ਨਾਮ ਡਾਕਟਰ ਸੁਦਾਗਰ ਜੀ, ਪਿੰਡ ਮੇਰਾ ਨੰਗਲ।
ਹਾਂਜੀ ਡਾਕਟਰ ਸਾਹਿਬ, ਇੱਕ ਪੰਜ ਜੂਸ ਵਰਤੇ ਸੀ ਤੁਸੀਂ ਬੇਟੇ ਵਾਸਤੇ। ਪੰਜ ਜੂਸ ਵਰਤਣ ਤੋਂ ਪਹਿਲਾਂ ਕੀ ਪ੍ਰੋਬਲਮ ਸੀ?
ਬੇਟੇ ਨੂੰ ਤਾਂ ਜੀ ਬਹੁਤ ਪ੍ਰੋਬਲਮ ਸੀ, ਜਿਵੇਂ ਇਹ ਤਕਰੀਬਨ ਵੀਹ ਮਾਰਚ ਨੂੰ ਇਹਦਾ ਪਾਛਾ ਖੜ ਗਿਆ ਸੀ। ਇੱਕ ਬਾਂਹ ਖੜੀ ਸੀ, ਲੱਤ ਤੋਂ ਲੰਗ ਮਾਰਦਾ ਜੀ, ਮੂੰਹ ਵਿੰਗਾ ਹੋ ਗਿਆ ਸੀ ਜੀ। ਇਹਨੂੰ ਮੈਂ ਬਹੁਤ ਥਾਵੇਂ ਦਿਖਾਇਆ ਜੀ, ਬਠਿੰਡੇ ਵੀ ਦਿਖਾਇਆ, ਪਟਿਆਲੇ ਵੀ ਦਿਖਾਇਆ, ਪੀਜੀਆਈ ਚੰਡੀਗੜ੍ਹ ਤੱਕ ਵੀ ਗਿਆ ਜੀ। ਮੇਰਾ ਕੋਈ ਐਂ ਸਮਝ ਲਓ ਵੀ ਹੱਥ ਨਹੀਂ ਸੀ ਪੈ ਰਿਹਾ ਜੀ ਕਿਤੇ ਵੀ, ਵੀ ਕੋਈ ਇਹਨੂੰ ਮੈਡੀਸਨ ਤਾਂ ਦੇ ਹੀ ਨਹੀਂ ਸੀ ਰਿਹਾ। ਸਾਰੇ ਇਹੀ ਗੱਲ ਕਹਿੰਦੇ ਸੀ ਵੀ ਆਪਰੇਟ ਹੋਊ ਜੀ, ਆਪਰੇਟ ਹੋਊ, ਬਸ ਹੋਰ ਕੋਈ ਗੱਲ ਨਹੀਂ ਸੀ।
ਆਪਰੇਸ਼ਨ ਦੱਸ ਰਹੇ ਸੀ ਤੁਹਾਨੂੰ ਉਹਦੇ ਵਾਸਤੇ?
ਹਾਂ ਜੀ, ਸਾਰੇ ਆਪਰੇਸ਼ਨ।
ਠੀਕ ਹੈ, ਵੀ ਸਿਰ ਦੀ ਪ੍ਰੋਬਲਮ ਹੈ, ਇਹਦਾ ਆਪਰੇਟ ਆਪਰੇਸ਼ਨ ਕਰਵਾ
ਇਹਦੇ ਕਲੌਟ ਆ ਜੀ, ਕੋਈ ਨਾੜਾਂ ਦਾ ਗੁੱਛਾ ਵੱਜਿਆ ਪਿਆ ਜੀ, ਵੀ ਉਹਦੇ ਕਰਕੇ ਇਹਦਾ ਆਪਰੇਟ ਹੋਊ।
ਠੀਕ।
ਥੋੜ੍ਹਾ ਜਿਹਾ ਜਿਹੜਾ ਮੰਨ ਕੇ ਚੱਲੋ ਜੀ, ਮੇਰੇ ਪੰਜ ਚਾਰ ਗੇੜੇ ਤਾਂ ਉਹੀ ਸ਼ਹਿਰਾਂ 'ਚ ਵੱਡਿਆਂ 'ਚ ਹੀ ਲੱਗ ਗਏ ਜੀ। ਮੈਂ ਤਕਰੀਬਨ ਮੈਂ ਰੁਕਿਆ ਨਹੀਂ, ਵੀਹ ਬਾਈ ਡਾਕਟਰਾਂ ਨੂੰ ਮਿਲਿਆ ਇਹ ਹਫ਼ਤੇ ਦਸ ਦਿਨਾਂ 'ਚ ਜੀ।
ਠੀਕ ਹੈ। ਜਿਵੇਂ ਤੁਸੀਂ ਆਪਣਾ ਇਹ ਬੋਡੀ ਸਰਵਿਸ ਵਰਤਿਆ, ਪੰਜ ਜੂਸ ਵਰਤੇ, ਇਹਦੇ ਨਾਲ ਕੀ ਫਰਕ ਪਿਆ ਤੇ ਕੀ ਰਿਜ਼ਲਟ ਮਿਲਿਆ ਤੁਹਾਨੂੰ?
ਇਹ ਤਾਂ ਸਾਰਾ ਮੰਨ ਕੇ ਚੱਲੋ ਜੀ, ਮੇਰਾ ਪੀਤਾ ਪਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਮੈਨੂੰ aso positive ਆਇਆ ਸੀ। ਉਹ ਗਠੀਏ ਵਰਗੀ ਨਾਮ ਨਾਮ ਬਿਮਾਰੀ ਹੁੰਦੀ ਹੈ ਜੀ। ਉਹਦੇ ਕਰਕੇ ਮੇਰਾ ਪੀਤਾ ਵਿਆ ਕਰਕੇ ਮੇਰਾ ਰਿਜ਼ਲਟ ਖੁਦ ਦਾ ਲੈਤਾ ਪਿਆ ਸੀਗਾ। ਫਿਰ ਮੈਂ ਦੋ ਕੁ ਸਾਲ ਤੋਂ ਬਸ ਇਸ ਤਰ੍ਹਾਂ ਹੋ ਗਿਆ ਜੀ ਵੀ ਆਪਾਂ ਕਿਸੇ ਨੂੰ ਕੀ ਗੱਲਬਾਤ ਕਰਾਂਗੇ। ਫਿਰ ਮੈਂ ਘਰੇ ਆਪਣੀ ਸਲਾਹ ਕੀਤੀ, ਮੈਂ ਕਿਹਾ ਵੀ ਆਪਾਂ ਬੇਟੇ ਨੂੰ ਪਿਆ ਕੇ ਦੇਖ ਲੈਂਦੇ ਹਾਂ। ਫਿਰ ਮੈਂ ਸਾਡੇ ਗੁਰਮੇਲ ਸਰ ਨੇ ਨੇੜੇ ਨੇ, ਕਿਉਂਕਿ ਪਿੰਡ ਨੰਗਲ ਦੇ ਨੇ ਉਹ ਵੀ, ਮੈਂ ਉਹਨਾਂ ਨੂੰ ਕਾਲ ਕੀਤੀ। ਮੈਂ ਕਿਹਾ ਇਸ ਤਰ੍ਹਾਂ ਵੀ ਦੋ ਹਜ਼ਾਰ ਅਠਾਰਾਂ 'ਚ ਮੈਂ ਪੀਤਾ ਜੀ, ਮੈਂ ਠੀਕ ਹੋ ਗਿਆ, ਵੀ ਜੇ ਆਪਾਂ ਇੱਕ ਬੇਟੇ ਨੂੰ ਸੈੱਟ ਪਿਆ ਦਈਏ। ਉਹ ਕਹਿੰਦੇ ਵੀ ਠੀਕ ਆ, ਪਿਆ ਦਿਓ। ਫਿਰ ਅਸੀਂ ਅਠਾਈ ਤਰੀਕ ਨੂੰ ਦੋਨਾਂ ਨੇ ਸਲਾਹ ਮਸ਼ਵਰਾ ਕਰਕੇ ਬੱਚੇ ਨੂੰ ਇਹ ਸੈੱਟ ਚਾਲੂ ਕਰਤਾ ਜੀ। ਚਾਲੂ ਕਰਕੇ ਪੰਜ ਤਰੀਕ ਤੱਕ ਬੱਚਾ ਜਮ੍ਹਾਂ ਬਾਂਹ ਬੂਹ ਖੜੀ ਕਰਨ ਲੱਗ ਗਿਆ, ਲੱਤ ਤੋਂ ਲੰਗ ਪੁਣਾ ਖਤਮ ਹੋ ਗਿਆ ਜੀ, ਮੂੰਹ ਸਿੱਧਾ ਹੋ ਗਿਆ।
ਇਹ ਡਾਕਟਰ ਸਾਹਿਬ ਕੋਈ ਰਿਪੋਰਟ ਵਗੈਰਾ ਕਰਾਈ ਇਸ ਤੋਂ ਬਾਅਦ, ਵਰਤਣ ਤੋਂ ਬਾਅਦ ਕਿਵੇਂ ਆਇਆ ਰਿਪੋਰਟਾਂ ਦੇ ਵਿੱਚ?
ਵਰਤੋਂ ਤੋਂ ਬਾਅਦ ਜੀ ਬਾਰਾਂ ਤਰੀਕ ਨੂੰ ਮੈਂ ਰਿਪੋਰਟ ਕਰਾਈ, ਅਠਾਈ ਅਠਾਈ ਤਰੀਕ ਨੂੰ ਮੈਂ ਚਾਲੂ ਕੀਤਾ ਸੀ, ਬਾਰਾਂ ਤਰੀਕ ਨੂੰ ਮੈਂ ਰਿਪੋਰਟ ਕਰਾਈ। ਰਿਪੋਰਟ ਦੇ ਵਿੱਚ ਡਾਕਟਰ ਵੀ ਮੱਥੇ ਤੇ ਹੱਥ ਧਰ ਕੇ ਬਹਿ ਗਿਆ, ਕਹਿੰਦਾ ਕੀ ਪਿਆ ਤਾ? ਮੈਂ ਕਿਹਾ ਜੀ ਬਸ ਤੁਸੀਂ ਦੇਖੋ ਜੀ, ਰਿਪੋਰਟ ਦੇਖੋ। ਕਹਿੰਦਾ ਰਿਪੋਰਟ ਦੇ ਵਿੱਚ ਇੱਕ ਪਰਸੈਂਟ ਵੀ ਨੁਕਸ ਨਹੀਂ, ਕੋਈ ਆਪਰੇਟ ਨਹੀਂ ਹੁੰਦਾ, ਕੋਈ ਮੈਡੀਸਨ ਨਹੀਂ ਲਿਖੀ ਉਹਨੇ ਗੋਲੀ।
ਕਈ ਪਰਿਵਾਰ ਵਿਸ਼ਵਾਸ ਨਹੀਂ ਕਰਦੇ, ਉਹ ਸੋਚੀ ਜਾਂਦੇ ਆ, ਤੁਸੀਂ ਉਹਨਾਂ ਪਰਿਵਾਰਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿਣਾ ਜਦ ਅੱਖਾਂ ਮੀਚ ਕੇ ਲੈਣ, ਇਹਦੇ ਬਾਰੇ ਸੋਚਣ ਨੂੰ ਕਿੱਡੀ ਗੱਲ ਹੁੰਦੀ ਹੈ ਜੀ, ਆਪਦੀ ਜ਼ਿੰਦਗੀ ਦੇ ਉੱਤੋਂ ਦੀ ਆ ਬਸ।
ਓਕੇ ਆ ਡਾਕਟਰ ਸਾਹਿਬ, thank you. ਹਾਂਜੀ ਬੇਟਾ ਜੀ, ਕੀ ਪ੍ਰੋਬਲਮ ਆਈ ਸੀ? ਤੁਹਾਡਾ ਹੱਥ ਖੜ ਗਿਆ ਸੀ, ਮੂੰਹ ਵੀ ਵਿੰਗਾ ਹੋ ਗਿਆ ਸੀ ਤੁਹਾਡਾ?
ਹਾਂਜੀ।
ਇਹ ਹੱਥ ਕੀ ਉੱਪਰ ਚੱਕਿਆ ਨਹੀਂ ਜਾਂਦਾ ਸੀ ਪਹਿਲਾਂ ਤਾਂ ਤੋਂ?
ਪਹਿਲਾਂ ਚੱਕਿਆ ਨਹੀਂ ਜਾਂਦਾ ਜੀ।
ਹੁਣ ਚੱਕ ਕੇ ਦਿਖਾਓਗੇ ਤੁਸੀਂ? ਹੁਣ ਕੋਈ ਪ੍ਰੋਬਲਮ, ਹੋਰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਾ।
ਠੀਕ ਹੈ, ਮੂੰਹ ਵੀ ਤੁਹਾਡਾ ਸਿੱਧਾ ਹੋ ਗਿਆ ਬਿਲਕੁਲ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਮੈਂ ਕਹਿਣਾ ਚਾਹੁੰਦਾ ਵੀ ਦੱਸ ਵੀ ਪੀਣਾ ਚਾਹੀਦਾ ਵੱਧ ਤੋਂ ਵੱਧ ਪਰਿਵਾਰਾਂ ਨੂੰ।
ਇਹ।